ਪਰਮੇਸ਼ਵਰ ਆਪਣਾ ਉਹ ਪਵਿੱਤਰ ਰਿਸ਼ਤਾ ਰੱਖਦਾ ਆ। ਕਿੰਨੀ ਚੰਗੀ ਗੱਲ ਹੈ ਕਿ ਪਰਮੇਸ਼ਵਰ ਤੁਹਾਡੇ ਨਾਲ ਰਿਸ਼ਤਾ ਰੱਖਦੇ ਆ, ਪਰ ਉਹਨਾਂ ਦੇ ਨਾਲ ਰਿਸ਼ਤੇ ਨਹੀਂ ਰੱਖਦੇ ਆ। ਆਉਣ ਵਾਲੀਆਂ ਆਇਤਾਂ ਤੁਹਾਡੀ ਬਾਈਬਲ ਦੇ ਅੰਦਰ ਬੜੇ ਸਾਫ਼ ਇਹਨੇ ਦੱਸਣਾ। ਫਿਰ ਕਹਿੰਦਾ ਤੁਸੀਂ ਸੰਗਤ ਵਿੱਚ ਰਹਿ ਕੇ ਆਨੰਦ ਮਨਾਵੋ ਤੇ ਉਹ ਤੁਹਾਡੇ ਦਿਲ ਦੀ ਇੱਛਾ ਪੂਰੀ ਕਰੇਗਾ। ਆਮੀਨ। ਤੁਹਾਡੇ ਦਿਲ ਦੀ ਇੱਛਾ ਨੂੰ ਕੀ ਕਰੂਗਾ ਪ੍ਰਭੂ? ਤੁਸੀਂ ਆਪਣੇ ਦਿਲ ਦੀ ਇੱਛਾ ਨੂੰ ਆਪ ਪੂਰਾ ਕਰਨ ਦੇ ਲਈ ਗਲਤ ਰਸਤੇ ਥਾਣੀ ਜਾਓਗੇ, ਪਰ ਜੇ ਪਰਮੇਸ਼ਵਰ ਤੁਹਾਡੇ ਜੀਵਨ ਵਿੱਚ ਤੁਹਾਡੀ ਇੱਛਾ ਨੂੰ ਪੂਰੀ ਕਰ ਦੇਣ ਤਾਂ ਆਪਾਂ ਨੂੰ ਹੋਰ ਚਾਹੀਦਾ ਵੀ ਕੀ ਹੈ? ਫਿਰ ਅੱਜ ਆਪਾਂ ਇਹ ਭਰੋਸਾ ਬਣਾਈਏ ਕਿ ਪ੍ਰਭੂ ਮੇਰੀ ਇੱਛਾ ਤੁਸੀਂ ਪੂਰੀ ਕਰ ਦਿਓ, ਔਰ ਆਪਣੀ ਅੱਜ ਇੱਛਾ ਰੱਖਿਓ ਤੇ ਆਪਾਂ ਪ੍ਰਾਰਥਨਾ ਕਰਾਂਗੇ। ਅਗਲੀ ਗੱਲ ਕੀ ਹੈ? ਕਹਿੰਦਾ ਪਰਮੇਸ਼ਵਰ ਤੇ ਭਰੋਸਾ ਰੱਖੋ। ਕਈ ਵਾਰੀ ਅਸੀਂ ਮਨੁੱਖਾਂ ਤੇ ਭਰੋਸਾ ਰੱਖਦੇ ਹਾਂ। ਸਾਨੂੰ ਵੀ ਬਹੁਤ ਵਾਰੀ ਮੌਕਾ ਮਿਲਿਆ ਇਹੋ ਜਿਹੇ ਬੰਦਿਆਂ ਦੇ ਨਾਲ ਮਿਲਣ ਦਾ ਮੌਕਾ ਮਿਲਦਾ, ਮਤਲਬ ਕਿ ਉਹ ਕੁਛ ਵੀ ਕਰ ਸਕਦੇ ਹੁੰਦੇ ਆ। ਇੱਕ ਘੰਟੀ ਕਰਦੇ ਇੱਦਾਂ, ਇੱਕ ਘੰਟੀ ਕਰਦੇ ਇੱਦਾਂ ਕਰ ਦਿਓ, ਆਹ ਕਰ ਦਿਓ, ਐਗਜ਼ੈਕਟਲੀ ਹੁੰਦਾ। ਪਰ ਫਿਰ ਵੀ ਸਾਡਾ ਭਰੋਸਾ ਸਾਡੇ ਪਰਮੇਸ਼ਵਰ ਤੇ ਹੀ ਆ। ਹਾਂ ਠੀਕ ਆ, ਉਹ ਕਿਸੇ ਵੀ ਤਰੀਕੇ ਦੇ ਨਾਲ ਸਾਡੇ ਮੇਲ ਜੋਲ ਦੇ ਅੰਦਰ ਆਉਂਦੇ ਆ ਤੇ ਮੁਬਾਰਕ ਹੈ ਸਾਡਾ ਖੁਦਾ ਜਿਹੜਾ ਰੋਜ਼ ਦਿਹਾੜੇ ਸਾਡੇ ਭਾਰ ਚੁੱਕ ਲੈਂਦਾ ਤੇ ਸਾਨੂੰ ਆਪਣੀਆਂ ਬਰਕਤਾਂ ਦੇ ਨਾਲ ਬਲੈਸ ਕਰੀ ਜਾਂਦਾ ਹੈ। Praise the Lord. ਫਿਰ ਕਹਿੰਦਾ ਉਹ ਤੁਹਾਡੀ ਮਦਦ ਕਰੂਗਾ। ਆਪਣੇ ਮਨ 'ਚ ਕੀ ਸਵਾਲ ਹੁੰਦਾ ਹੁੰਦਾ ਜਦੋਂ ਆਪਾਂ ਮੰਜੇ ਤੇ ਪੈਂਦੇ, ਆਪਾਂ ਕਹਿੰਦੇ ਸਾਡੀ ਮਦਦ ਕੌਣ ਕਰੂਗਾ, ਸਾਰੇ ਹੀ ਤਾਂ ਸਾਨੂੰ ਛੱਡੀ ਜਾਂਦੇ ਆ। ਤੇ ਬਾਈਬਲ ਕੀ ਕਹਿੰਦੀ ਆ? ਕੌਣ ਮਦਦ ਕਰੂਗਾ ਤੁਹਾਡੀ? ਉਹ ਕੌਣ ਹੈ? ਪਰਮੇਸ਼ਵਰ। ਪਰਮੇਸ਼ਵਰ ਕੌਣ ਹੈ? ਸਾਰੀ ਸ੍ਰਿਸ਼ਟੀ ਨੂੰ ਬਣਾਉਣ ਵਾਲਾ ਪਰਮੇਸ਼ਵਰ। ਉਹ ਤੁਹਾਡੀ ਕੀ ਕਰੂਗਾ? ਮਦਦ ਕਰੂਗਾ। ਪਰਮੇਸ਼ਵਰ ਤੁਹਾਡੀ ਮਦਦ ਕਰਨਾ ਚਾਹੁੰਦੇ ਆ, ਪਰ ਤੁਸੀਂ ਮਦਦ ਕਰਾਉਣਾ ਨਹੀਂ ਚਾਹੁੰਦੇ। ਤੁਸੀਂ ਤਾਂ ਚਾਹੁੰਦੇ ਆ ਫਲਾਨਾ ਬੰਦਾ ਮੇਰੀ ਮਦਦ ਕਰੇ। ਤੁਸੀਂ ਆਪਣੀ ਇੱਛਾ ਨਾਲ ਲੋਕੀ ਭਾਲਦੇ ਆ, ਪਰ ਪਰਮੇਸ਼ਵਰ ਇਹੋ ਜਿਹੇ ਲੋਕਾਂ ਨੂੰ ਫਰਿਸ਼ਤੇ ਬਣਾ ਕੇ ਤੁਹਾਡੇ ਵਾਸਤੇ ਭੇਜੂਗੇ, ਉਹ ਆ ਕੇ ਤੁਹਾਡੀ ਮਦਦ ਲਈ ਖੜੇ ਹੋ ਜਾਊਗੇ ਔਰ ਤੁਹਾਨੂੰ ਜਿੱਤ ਦਊਗੇ। ਫਿਰ ਆਪਾਂ ਕੀ ਦੇਖਦੇ ਹਾਂ? ਕਹਿੰਦਾ ਉਹ ਤੇਰੇ ਸੱਚਾਈ ਨੂੰ ਚਾਨਣ ਵਾਂਗ ਤੇ ਤੇਰੇ ਨਿਆਂ ਨੂੰ ਦਿਨ ਦੀ ਲੋ ਵਾਂਗ ਚਮਕਾਵੇਗਾ। Praise the Lord. ਪਰਮੇਸ਼ਵਰ ਆ ਜਿਹੜਾ ਹਨੇਰੇ ਵਿੱਚ ਤੈਨੂੰ ਖੜਾ ਕਰਦਾ ਆ ਤਾਂ ਕਿ ਦੂਜਿਆਂ ਨੂੰ ਲੋ ਹੋਵੇ। ਤਾਂ ਫਿਰ ਉਹ ਕੀ ਕਹਿੰਦਾ? ਕਹਿੰਦਾ ਤੇਰਾ ਦਿਨ ਐਨ ਚਾਨਣ ਵਾਂਗ ਹੋਣਾ ਆ। ਤੇ ਆਪਾਂ ਕੀ ਕਹਿੰਦੇ? ਉਹ ਆਪਾਂ ਕਈ ਲੋਕਾਂ ਨੂੰ ਸੁਣਿਆ, ਕਹਿੰਦੇ ਜੀ ਦਿਨੇ ਹੀ ਹਨੇਰ ਪੈ ਗਿਆ।
ਪ੍ਰਭੂ ਤੁਹਾਡੇ ਜੀਵਨ ਦੇ ਵਿੱਚ ਹਨੇਰ ਨਹੀਂ ਪੈਣ ਦਊਗੇ। ਕਹਿੰਦਾ ਦਿਨ ਐਨ ਚਾਨਣ ਵਰਗਾ ਹੋਊਗਾ ਤੇਰਾ, ਮਤਲਬ ਕਿ ਤੈਨੂੰ ਕੀੜੀ ਵੀ ਤੁਰੀ ਜਾਂਦੀ ਦਿਸੂਗੀ। ਇਸ ਕਰਕੇ ਜੇ ਤੁਸੀਂ ਆਪਣੇ ਜੀਵਨ ਦੇ ਅੰਦਰ ਇੰਨਾ ਚਾਨਣ ਸੱਚੀ ਲੈਣਾ ਚਾਹੁੰਦੇ ਆ, ਕਿਉਂਕਿ ਹਨੇਰਾ ਜਿਹੜਾ ਆ ਉਹ ਸਾਡੇ ਜੀਵਨ ਨੂੰ ਡਿਸਟਰਬ ਕਰਦਾ ਹੈ, ਔਰ ਪਰਮੇਸ਼ਵਰ ਅੱਜ ਤੁਹਾਡੇ ਜੀਵਨ ਦੇ ਵਿੱਚੋਂ ਹਨੇਰੇ ਨੂੰ ਕੱਢਣਾ ਚਾਹੁੰਦੇ ਆ। ਔਰ ਜਿਹੜੇ ਮੈਂ ਪਹਿਲਾਂ ਕੀ ਕਿਹਾ ਸੀਗਾ, ਧਰਮੀਆਂ ਦਾ ਤੇ ਦੁਸ਼ਟਾਂ ਦਾ, ਪਰ ਜਿਹੜੇ ਦੁਸ਼ਟ ਹੈ ਉਹਨਾਂ ਨਾਲ ਪਰਮੇਸ਼ਵਰ ਇਦਾਂ ਨਹੀਂ ਵਰਤਦੇ। ਇਹ ਤਾਂ ਪਰਮੇਸ਼ਵਰ ਨੇ ਧਰਮੀਆਂ ਦੇ ਨਾਲ ਵਾਅਦੇ ਕੀਤੇ ਆ। ਇਹ ਵਚਨ ਪਰਮੇਸ਼ਵਰ ਨੇ ਆਪਣੇ ਧਰਮੀ ਲੋਕਾਂ ਨੂੰ ਸਮਝਾਉਣ ਦੇ ਲਈ ਪਵਿੱਤਰ ਆਤਮਾ ਦੇ ਵਸੀਲੇ ਉਹਨਾਂ ਲੋਕਾਂ ਦੇ ਦੁਆਰਾ, ਨਬੀਆਂ ਦੇ ਦੁਆਰਾ ਸਾਡੇ ਲਈ ਪ੍ਰਕਾਸ਼ਿਤ ਕੀਤੇ ਆ, ਤਾਂ ਕਿ ਅਸੀਂ ਪੜ੍ਹੀਏ ਔਰ ਸਾਡੇ ਜੀਵਨ ਨੂੰ ਤਸੱਲੀ ਤੇ ਸਾਡੇ ਜੀਵਨ ਨੂੰ ਆਨੰਦ ਆਵੇ। ਫਿਰ ਉਹ ਕੀ ਕਹਿੰਦੇ ਆ? Hallelujah, praise the Lord. ਪ੍ਰਭੂ ਦੇ ਸਾਹਮਣੇ ਚੁੱਪ ਰਹੀਂ। ਕਈ ਵਾਰੀ ਆਪਾਂ ਨੂੰ ਕਈ ਚੀਜ਼ਾਂ ਸਮਝਾਉਣ ਲੱਗਾ ਆ, ਸਮਝਾਉਣਾ ਚਾਹੁੰਦਾ ਆ, ਕਹਿੰਦਾ ਆਪਣੇ ਪ੍ਰਭੂ ਦੇ ਸਾਹਮਣੇ ਚੁੱਪ ਰਹੇ ਤੇ ਧੀਰਜ ਨਾਲ ਉਹਦੀ ਉਡੀਕ ਕਰੀ। ਕਈ ਵਾਰੀ ਆਪਾਂ ਬਹੁਤ ਕਾਹਲੀ ਲੋਕਾਂ ਨੂੰ ਅੱਗੇ ਜਾਂਦੇ ਦੇਖਦੇ ਹਾਂ, ਆਪਾਂ ਵੀ ਇੱਦਾਂ ਸੋਚਦੇ ਆਪਾਂ ਵੀ ਕਾਹਲੀ ਕਰੀਏ। ਮੈਂ ਇੱਕ ਛੋਟੀ ਜਿਹੀ ਗੱਲ ਸੁਣਾ ਕੇ ਤੁਹਾਨੂੰ ਇੱਥੇ ਸਮਝਾਉਣਾ ਚਾਹੁੰਦਾ ਹਾਂ, ਕਿਉਂਕਿ ਇਹ ਸਾਡੇ ਜੀਵਨ ਨੂੰ ਬੜੀ ਸੇਧ ਦਿੰਦੀ। ਇੱਕ ਨੌਜਵਾਨ ਜਿਹੜਾ ਪ੍ਰੇਅਰ ਕਰਾ ਰਿਹਾ ਸੀ, ਪਾਸਪੋਰਟ ਲਿਆ ਕੇ ਮੈਂ ਬਾਹਰ ਜਾਣਾ, ਪ੍ਰਾਰਥਨਾ ਕਰ ਦਿਓ। ਪ੍ਰਾਰਥਨਾ ਕੀਤੀ ਕਰਕੇ ਕਈ ਵਾਰੀ ਆਪਾਂ ਉਹਨਾਂ ਲੋਕਾਂ ਨੂੰ ਤਸੱਲੀ 'ਚ ਖੜ੍ਹੇ ਰੱਖਣ ਲਈ ਉਹਨਾਂ ਦੀ ਗੱਲ ਵੀ ਮੰਨ ਲੈਂਦੇ ਹਾਂ ਵੀ ਚਲੋ ਕੋਈ ਨਹੀਂ, ਆਓ ਪ੍ਰਾਰਥਨਾ ਕਰਦੇ ਹਾਂ। ਪ੍ਰਾਰਥਨਾ ਤਾਂ ਫਿਰ ਉਹ ਦਿਲੋਂ ਨਹੀਂ ਬਣਦੀ ਹੁੰਦੀ, ਹੈ ਨਾ। ਕਈ ਵਾਰੀ ਆਪਾਂ ਚਾਹੁੰਦੇ ਹੁੰਦੇ ਕਿ ਨੌਜਵਾਨ ਟੁੱਟੇ ਨਾ, ਇਹਦਾ ਹੌਸਲਾ ਬਣਿਆ ਰਵੇ, ਆਪਾਂ ਕਰ ਦਿੰਦੇ ਦੁਆ। ਦੁਆ ਕੀਤੀ, ਬੰਦਾ ਅੰਬੈਸੀ ਗਿਆ, ਠਾ ਠੱਪਾ ਲੱਗਾ ਤੇ ਕੀ ਕਰਤਾ ਉਹਨਾਂ ਨੇ? ਰਿਜੈਕਟ ਕਰਤਾ, ਤੂੰ ਨਹੀਂ ਜਾਣਾ ਕਹਿੰਦੇ। ਆ ਗਿਆ, ਫਿਰ ਕਹਿੰਦਾ ਜੀ ਮੇਰਾ ਵੀਜ਼ਾ ਨਹੀਂ ਲੱਗਾ, ਫਲਾਨਾ ਨਹੀਂ, ਧਮਕਾਨਾ ਨਹੀਂ ਹੈ, ਮੈਂ ਫਿਰ ਚਰਚ ਨਹੀਂ ਜਾਣਾ ਹੈ। ਉਹਦੇ ਘਰਦਿਆਂ ਨੇ ਦੱਸਿਆ ਜੀ, ਉਹ ਕਹਿੰਦਾ ਮੈਂ ਨਹੀਂ ਉੱਥੇ ਜਾਣਾ, ਇੱਦਾਂ ਉੱਦਾਂ। ਮੈਂ ਕਿਹਾ ਚਲੋ ਆਪਾਂ ਕੀ ਕਰ ਸਕਦੇ ਹਾਂ ਹੁਣ, ਇਹਦੇ ਪਿੱਛੇ ਵੀ ਪਰਮੇਸ਼ਰ ਦੀ ਰਾਜ ਹੋਣੀ ਆ, ਕੋਈ ਪਰਮੇਸ਼ਵਰ ਦਾ ਗਹਿਰਾ ਮਗਰ ਇੱਕ ਸਿਸਟਮ ਹੋਣਾ ਆ, ਯੋਜਨਾ ਹੋਣੀ ਆ, ਤੇ ਆਪਾਂ ਵੇਟ ਕਰਦੇ ਹਾਂ। ਫਿਰ ਉਹਨਾਂ ਦੇ ਮਾਪੇ ਆਏ, ਕਹਿੰਦੇ ਜੀ ਤੁਸੀਂ ਪ੍ਰਾਰਥਨਾ ਕਰ ਦਿਓ ਤੇ ਪਾਸਟਰ ਜੀ ਹੁਣ ਆਪਾਂ ਲਾਉਣਾ ਆ ਜੀ, ਇੱਦਾਂ ਜੀ ਉੱਦਾਂ ਜੀ। ਉਹਦੇ ਦੋਸਤ ਚੱਲ ਗਏ ਆ ਜੀ, ਹੁਣ ਹੋਰ ਦੋਸਤ ਚੱਲੇ ਆ ਜੀ। ਫਿਰ ਵੀ ਮੈਂ ਕਿਹਾ ਚਲੋ ਠੀਕ ਆ, ਆਪਾਂ ਫਿਰ ਜਿੱਦਾਂ ਉਹਨਾਂ ਨੇ ਕਿਹਾ, ਆਪਾਂ ਕਈ ਵਾਰੀ ਉਹਨਾਂ ਨੂੰ ਦਿਲ ਰੱਖਣ ਨੂੰ ਆਪਾਂ ਕਰਦੇ ਹੁੰਦੇ, ਕਿਉਂਕਿ ਲੋਕ ਸਮਝਦੇ ਨੇ ਕਈ ਵਾਰੀ ਉਹ ਇੱਦਾਂ ਲੱਗਦੇ ਪਾਦਰੀ ਗਲਤ ਆ, ਜੇ ਪਾਦਰੀ ਦੁਆ ਕਰ ਦਿੰਦਾ ਕੰਮ ਹੋ ਜਾਣਾ ਸੀ। ਹਾਂਜੀ ਮੈਂ ਮੰਨਦਾ ਹਾਂ ਹੋ ਜਾਣਾ ਸੀ, ਪਰ ਕਈ ਕੰਮ ਪਰਮੇਸ਼ਵਰ ਨੇ ਆਪਣੇ ਹੱਥਾਂ ਵਿੱਚ ਰੱਖੇ ਆ। ਜੇ ਸਾਰੇ ਪਾਦਰੀ ਦੇ ਤੇ ਪਾਦਰੀ ਤਾਂ ਦੂਜਾ ਰੱਬ ਬਣ ਜਾਣਾ।
ਸਮਝ ਰਹੇ ਮੇਰੀ ਗੱਲ? ਇਸ ਕਰਕੇ ਤੁਸੀਂ ਗੱਲ ਸਮਝਿਆ ਕਰੋ। ਸਾਈਨ ਹੀ ਬਹੁਤ ਹੁੰਦਾ, ਬੁਲਾਉਣਾ ਜ਼ਰੂਰੀ ਥੋੜ੍ਹੀ ਹੁੰਦਾ। ਕਈ ਵਾਰੀ ਆਪਾਂ ਜ਼ਿਆਦਾ ਬੋਲਦੇ ਹਾਂ, ਪਾਦਰੀ ਨੂੰ ਬੋਲਣ ਹੀ ਨਹੀਂ ਦਿੰਦੇ, ਤੇ ਜਦੋਂ ਪਾਦਰੀ ਦੀ ਵਾਰੀ ਆਉਂਦੀ ਆ ਉਦੋਂ ਫਿਰ ਸਾਡੀ ਇਹ ਇੱਛਾ ਹੁੰਦੀ ਵੀ ਜੋ ਮੈਂ ਕਿਹਾ ਇੱਦਾਂ ਕਰ। ਚਲੋ ਫਿਰ ਉਹ ਬੰਦਾ ਆਇਆ ਨੌਜਵਾਨ, ਉਹਦੇ ਤਿੰਨ ਦੋਸਤ ਤੇ ਚੌਥਾ ਉਹ, ਅੰਬੈਸੀ ਗਏ। ਹੁਣ ਉਹਨੂੰ ਫੇਰ ਤਸੱਲੀ ਤਸੱਲੀ ਮਿਲੀ ਆ, ਉਹਦੇ ਘਰਦਿਆਂ ਨੇ ਦਿੱਤੀ ਆ। ਫੇਰ ਅੰਬੈਸੀ ਗਏ, ਉਹਨਾਂ ਨੇ ਫੇਰ ਚੱਕ ਕੇ ਠੱਪਾ ਲਾਇਆ। ਠੱਪਾ ਕਾਹਦਾ ਲਾਇਆ? ਕਹਿੰਦੇ ਰਿਜੈਕਟ। ਪਰ ਤਿੰਨ ਜਿਹੜੇ ਉਹਦੇ ਨਾਲ ਦੇ ਸੀ ਉਹ ਸਿਲੈਕਟ, ਉਹਨਾਂ ਨੇ ਠੱਪੇ ਲਾਏ, ਜਾਓ ਤੁਹਾਨੂੰ ਵੀਜ਼ਾ। ਪਰ ਚੌਥੇ ਬੰਦੇ ਨੂੰ ਵੀਜ਼ਾ ਨਹੀਂ ਮਿਲਿਆ। ਸੱਚੀ ਕਹਾਣੀ ਹੈ। ਨੌਜਵਾਨ, ਬਹੁਤ ਯੰਗ ਨੌਜਵਾਨ, ਟੂ ਯੰਗ। ਹੋਇਆ ਕੀ? ਉਹ ਬੜਾ ਉਦਾਸ ਕੱਪੜਿਆਂ ਤੋਂ ਬਾਅਦ, ਅਸੀਂ ਯਿਸੂ ਨੂੰ ਮੰਨ ਕੇ ਕੀ ਲੈ ਲਿਆ, ਉਹ ਤਿੰਨ ਜਾਣੇ ਚਲ ਗਏ, ਉਹ ਇੱਦਾਂ ਹੋ ਗਿਆ, ਮੈਂ ਪਜ਼ਲ ਹੋ ਗਿਆ, ਅਪ ਡਾਊਨਸ ਹੋ ਰਿਹਾ, ਦਿਲ ਦੀ ਧੜਕਣ ਛੁਕ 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 ਹੋ ਰਹੀ ਹੈ। ਤੇ ਉਹਨੂੰ ਲੱਗਦਾ ਮੈਂ ਬਹੁਤ ਸ਼ਰਮਿੰਦਾ ਹੋ ਗਿਆ ਹਾਂ ਧਰਤੀ 'ਤੇ, ਉਹਨੂੰ ਲੱਗਦਾ ਮੇਰੇ ਲਈ ਕੋਈ ਰਸਤਾ ਨਹੀਂ ਬਣਦਾ ਹੈ, ਉਹਨੂੰ ਲੱਗਦਾ ਇਹ ਸਾਰਾ ਗਲਤ ਆ, ਫਲਾਨਾ ਆ। ਹੋਇਆ ਕੀ, ਜਦੋਂ ਤਿੰਨ ਨੌਜਵਾਨ ਗਏ, ਬੜੇ ਚਾਅ ਦੇ ਨਾਲ ਉਹ ਗਏ, ਏਅਰਪੋਰਟ ਪਹੁੰਚੇ, ਜਹਾਜ਼ 'ਚ ਬੈਠੇ, ਉੱਥੇ ਉਤਰੇ। ਤੇ ਜਦੋਂ ਉੱਥੇ ਉਤਰੇ ਤਾਂ ਜਿਹੜੀ ਕਾਰ ਉਹਨਾਂ ਨੂੰ ਲੈਣ ਵਾਸਤੇ ਆਈ ਸੀ, ਜਦੋਂ ਉਸ ਕਾਰ ਦੇ ਵਿੱਚ ਜਾ ਰਹੇ ਸੀ, ਰਸਤੇ ਦੇ ਵਿੱਚ ਜਾਂਦਿਆਂ ਜਾਂਦਿਆਂ ਉਸ ਕਾਰ ਦਾ ਐਕਸੀਡੈਂਟ ਹੋ ਗਿਆ ਔਰ ਤਿੰਨੇ ਦੇ ਤਿੰਨੇ ਨੌਜਵਾਨ ਮੌਕੇ 'ਤੇ ਮਰ ਗਏ। ਜਦੋਂ ਇਹ ਗੱਲ ਉਹਨਾਂ ਦੇ ਘਰਦਿਆਂ ਤੱਕ ਆਈ ਤਾਂ ਫਿਰ ਉਹਨਾਂ ਦੇ ਮੂੰਹ, ਉਹਨਾਂ ਦੀਆਂ ਅੱਖਾਂ, ਉਹਨਾਂ ਦੀਆਂ ਗੱਲਾਂ ਤੇ ਉਹਨਾਂ ਦੇ ਚਿਹਰੇ ਦੇਖਣ ਵਾਲੇ ਸੀ। ਪਰਮੇਸ਼ਵਰ ਤੁਹਾਨੂੰ ਜੀਵਨ ਦੇਣਾ ਚਾਹੁੰਦੇ ਆ। ਤੁਸੀਂ ਕਿਉਂ ਉਹਨਾਂ ਲੋਕਾਂ ਦੇ ਨਾਲ ਬਰਾਬਰ, ਕਹਿੰਦਾ ਆ ਵਿਸ਼ਵਾਸੀਆਂ ਦੇ ਨਾਲ ਬਰਾਬਰ ਨਾ ਤੁਰੋ, ਉਹਨਾਂ ਦੀ ਰੀਸ ਨਾ ਕਰੋ। ਮੈਂ ਇਸ ਗੱਲ ਦੀ ਕੋਈ ਮੈਨੂੰ ਖੁਸ਼ੀ ਨਹੀਂ ਆ, ਮੈਂ ਇਸ ਗੱਲ ਦੇ ਉੱਤੇ ਵੀ ਮੇਰਾ ਦੁੱਖ ਹੈ ਅੱਜ ਕਿ ਉਹ ਤਿੰਨ ਨੌਜਵਾਨ ਚਲੇ ਗਏ। ਪਰ ਪਰਮੇਸ਼ਵਰ ਤੁਹਾਨੂੰ ਸਹੀ ਰਸਤੇ ਤੇ ਲੈ ਕੇ ਜਾਂਦੇ ਆ ਯਾਰ। ਤੁਸੀਂ ਕਿਉਂ ਅੱਜ ਕਿਉਂ ਤੁਸੀਂ ਅੰਦਰੋਂ ਟੁੱਟੇ ਹੋਏ ਆ ਵੀ ਤੁਹਾਡਾ ਆਹ ਕੰਮ ਨਹੀਂ ਬਣਿਆ, ਤੁਹਾਡਾ ਉਹ ਕੰਮ ਨਹੀਂ ਬਣਿਆ? ਐਦਾਂ ਨਹੀਂ, ਬਹੁਤ ਕੰਮ ਹੈ ਜਿਹੜੇ ਪਾਦਰੀਆਂ ਦੇ ਵੀ ਨਹੀਂ ਬਣਦੇ। ਤੁਹਾਨੂੰ ਸੁਣ ਕੇ ਅਜੀਬ ਤਾਂ ਨਹੀਂ ਲੱਗਾ? ਬਹੁਤ ਕੰਮ ਹੈ ਜਿਹੜੇ ਪਾਦਰੀਆਂ ਦੇ ਵੀ ਨਹੀਂ ਪਰਮੇਸ਼ਵਰ ਹੋਣ ਦਿੰਦੇ। ਕਿਉਂ? ਕਿਉਂਕਿ ਉਹਦੇ ਪਿੱਛੇ ਵੀ ਇੱਕ ਸੱਚਾਈ ਖੜੀ ਹੈ, ਉਹਦੇ ਪਿੱਛੇ ਵੀ ਇੱਕ ਪਰਮੇਸ਼ਵਰ ਦੀ ਯੋਜਨਾ ਹੈ। ਸਮਾਂ ਆਉਣ ਤੇ ਪਰਮੇਸ਼ਵਰ ਉਹਨਾਂ ਚੀਜ਼ਾਂ ਨੂੰ ਸਾਡੇ ਵਾਸਤੇ ਇਜਾਜ਼ਤ ਦਿੰਦੇ ਆ ਤਾਂ ਕਿ ਹੋ ਸਕਣ। ਨਿਰਾਸ਼ਾ ਵਿੱਚ ਆਉਣ ਦੀ ਜ਼ਰੂਰਤ ਨਹੀਂ ਆ।
ਨਕਾਰਾਤਮਕ ਸੋਚ ਤੁਹਾਡੇ ਜੀਵਨ ਦਾ ਹਿੱਸਾ ਨਹੀਂ ਹੈ, ਨਾ ਹੋ ਸਕਦੀ ਹੈ, ਨਾ ਹੋਵੇ। ਪ੍ਰਭੂ ਇਦਾਂ ਹੋਵੇ ਹੋਵੇ, ਨਾ ਹੋਵੇ ਨਾ ਹੋਵੇ, ਅਸੀਂ ਤੇਰੇ ਨਾਲ ਜੀਣਾ ਤੇ ਤੇਰੇ ਨਾਲ ਮਰਨਾ। ਇਹ ਆ ਡਿਸਾਈਪਲ, ਇਹ ਆ ਉਹਦੇ ਉਪਾਸਕ, ਇਹ ਆ ਉਹਦੇ ਚੇਲੇ, ਇਹ ਆ ਉਹਦੇ ਵਿਸ਼ਵਾਸੀ, ਇਹ ਆ ਪਰਮੇਸ਼ਵਰ ਨਾਲ ਪ੍ਰੀਤ ਲਾਉਣ ਵਾਲੇ ਲੋਕਾਂ ਦੀ ਸਟੇਟਮੈਂਟ। ਤੇ ਸਾਡੀ ਸਟੇਟਮੈਂਟ ਕੀ ਆ? ਜੇ ਤੂੰ ਪ੍ਰਭੂ ਆ ਨਹੀਂ ਕੀਤਾ, ਫੇਰ ਤੂੰ ਪ੍ਰਭੂ ਦੀ ਕੀ ਲੱਤ ਭੰਨਣੀ ਹੈ? ਤਾਂ ਪਰਮੇਸ਼ਵਰ ਦੀ ਮਰਜ਼ੀ ਆ ਬਈ। ਪਰਮੇਸ਼ਵਰ ਨੂੰ ਪਤਾ ਤੁਹਾਡੇ ਜੀਵਨ 'ਚ ਕੀ ਹੋਣਾ ਚਾਹੀਦਾ। ਕਈ ਬੰਦੇ ਸ਼ਰਤਾਂ ਰੱਖਦੇ ਆ, ਜੇ ਤੁਹਾਡਾ ਪ੍ਰਭੂ ਉਹਨੂੰ ਕਹੋ ਆਹ ਕਰਕੇ ਦਿਖਾ, ਉਹ ਤੇਰੀ ਔਕਾਤ ਕੀ ਹੈ ਭਾਈ, ਤੂੰ ਚੈਲੰਜ ਕਰਦਾ ਯਾਰ। ਬਾਈਬਲ ਕਹਿੰਦੀ ਉਹ ਸ੍ਰਿਸ਼ਟੀ ਦਾ ਕਰਤਾ ਏ, ਔਰ ਤੁਸੀਂ ਜਿਹੜੇ ਮੋਹਰੇ ਮੇਰੇ ਬੈਠੇ ਸੁਣਦੇ ਆ ਔਰ ਤੁਸੀਂ ਉਹਨਾਂ ਦੇ ਚੈਲੰਜ ਸੁਣ ਕੇ ਚੁੱਪ ਕਰ ਜਾਂਦੇ ਆ। ਦੱਸਿਆ ਕਰੋ ਉਹਨਾਂ ਨੂੰ, ਭਾਈ ਉਹ ਮੁਕਤੀ ਦਾਤਾ ਹੈ, ਉਹ ਪਰਮੇਸ਼ਵਰ ਹੈ, ਉਹ ਤੇਰੇ ਇੱਕ ਪਾਪੀ ਬੰਦੇ ਦੇ ਬਚਨਾਂ ਦਾ ਬੱਧਾ ਹੋਇਆ ਨਹੀਂ ਹੈ। ਜੇ ਤੂੰ ਸਾਡੇ ਪਰਮੇਸ਼ਵਰ ਤੋਂ ਕੰਮ ਕਰਾਉਣਾ, ਝੁਕ ਇੱਥੇ ਆ ਕੇ ਕਰ ਵਿਸ਼ਵਾਸ, ਸੀਸ ਝੁਕਾ ਆਪਣਾ ਉਹਦੇ ਅੱਗੇ, ਉਹਨੂੰ ਮੰਨ ਆਪਣਾ ਮੁਕਤੀਦਾਤਾ ਗ੍ਰਹਿਣ ਕਰ, ਫੇਰ ਮੰਗ। ਜੇ ਫੇਰ ਨਾ ਮਿਲੂ, ਫੇਰ ਅਸੀਂ ਦੇਖਾਂਗੇ। ਔਰ ਤੁਸੀਂ ਚੁੱਪ ਕਰਕੇ ਤੁਸੀਂ ਬੋਲਦੇ ਨਹੀਂ ਯਾਰ, ਜਵਾਬ ਦਿਆ ਕਰੋ, ਲੱਕ ਬੰਨੋ ਆਪਣੀ ਸਚਾਈ ਦੇ ਨਾਲ ਔਰ ਪ੍ਰਾਰਥਨਾ ਵਾਲਾ ਜੀਵਨ ਬਣਾਓ। ਹਾਂ, ਕਦੇ ਇਹ ਇੱਕ ਯੁੱਧ ਹੈ ਪ੍ਰਾਰਥਨਾ ਦਾ। ਹਾਂ, ਕਦੀ ਆਪਾਂ ਬਹੁਤ ਪ੍ਰਾਰਥਨਾ ਆਪਾਂ ਕਰਦੇ ਹਾਂ, ਆਪਾਂ ਕਹਿੰਦੇ ਆਹ 4 ਮਹੀਨੇ ਕਿਤੇ ਮੈਂ ਪ੍ਰਾਰਥਨਾ ਕੀਤੀ, ਹੁਣ ਮਹੀਨਾ ਹੋ ਗਿਆ ਬਹਿ ਨਹੀਂ ਹੁੰਦਾ। ਕੋਈ ਗੱਲ ਨਹੀਂ, ਘਬਰਾਉਣਾ ਨਹੀਂ, ਤੁਸੀਂ ਆਲਰੇਡੀ ਕਨੈਕਸ਼ਨ ਵਿੱਚ ਹੀ ਆ। ਨਹੀਂ ਬਹਿ ਹੋਇਆ ਕੋਈ ਗੱਲ ਨਹੀਂ, ਬਾਈਬਲ ਪੜ੍ਹ ਲਓ, ਵਚਨ ਸੁਣ ਲਓ ਕੰਨਾਂ ਨੂੰ ਲਾ ਕੇ, ਪ੍ਰਭੂ ਦੀ ਆਰਾਧਨਾ ਦੇ ਗਾਣੇ ਸੁਣ ਲਓ, ਵੱਖਰੇ ਬਹਿ ਜਾਓ, ਓਨਾ ਚਿਰ ਨਹੀਂ ਵੀ ਪ੍ਰੇਅਰ ਹੁੰਦੀ ਚੁੱਪ ਕਰਕੇ ਬਹਿ ਜਾਓ, ਅੱਖਾਂ ਬੰਦ ਕਰਕੇ ਸੁਣੋ। ਕੁਛ ਪ੍ਰਭੂ ਤੁਹਾਨੂੰ ਗਲਤ ਨਹੀਂ ਕਰਨਾ ਚਾਹੁੰਦੇ, ਕਹਿਣਾ ਤਾਂ ਨਹੀਂ ਚਾਹੁੰਦੇ। ਕਈ ਵਾਰੀ ਪਰਮੇਸ਼ਵਰ ਸਾਨੂੰ ਕੁਛ ਕਹਿਣਾ ਚਾਹੁੰਦੇ ਆ, ਕਈ ਵਾਰੀ ਪਰਮੇਸ਼ਵਰ ਤੁਹਾਨੂੰ ਬਦਲਣਾ ਚਾਹੁੰਦੇ ਆ। ਪਹਿਲਾਂ ਪ੍ਰਭੂ ਹੋਰ ਤਰ੍ਹਾਂ ਸਿਖਾਉਂਦੇ ਆ, ਫਿਰ ਦੇਖੋ ਜੀਸਸ ਨੇ ਜਦੋਂ ਮਿਰਕਲਸ ਕੀਤੇ ਆ, ਉਹਨਾਂ ਨੇ ਇੱਕੋ ਹੀ ਤਰੀਕੇ ਨਾਲ ਨਹੀਂ ਕੀਤੇ। ਕਿਤੇ ਉਹਨਾਂ ਨੇ ਬਾਜ ਮਾਰੀ, ਲਾਜ਼ਰ ਕਬਰ ਤੋਂ ਬਾਹਰ ਆ, ਲਾਜ਼ਰ ਕਬਰ ਤੋਂ ਬਾਹਰ ਆ ਗਿਆ। ਹੈਂ, ਕਈ ਥਾਵਾਂ ਤੇ ਯਿਸੂ ਮਸੀਹ ਨੇ ਕਿਹਾ ਇੱਧਰ ਆ, ਹੱਥ ਲਾਇਆ ਫੇਰ ਠੀਕ ਹੋਇਆ। ਕਈ ਥਾਵਾਂ ਤੇ ਯਿਸੂ ਮਸੀਹ ਨੇ ਧਰਤੀ ਤੇ ਥੁੱਕਤਾ, ਮਿੱਟੀ ਗਿੱਲੀ ਕਰ ਲਈ ਥੁੱਕ ਲਾ ਕੇ, ਔਰ ਫਿਰ ਉਹ ਮਿੱਟੀ ਗੁੰਨ ਕੇ ਅੱਖਾਂ ਤੇ ਲਾਈ ਤੇ ਅੰਨੇ ਨੂੰ ਕਿਹਾ ਜਾ ਉਹ ਫਲਾਣੇ ਥਾਂ ਜਾ ਕੇ ਧੋ ਲਾ ਚਸ਼ਮੇ ਤੇ, ਠੀਕ ਹੋ ਜਾਏਗਾ। ਠੀਕ ਹੋ ਗਿਆ। ਬੜੇ ਤਰੀਕਿਆਂ ਨਾਲ ਪ੍ਰਭੂ ਨੇ ਬੰਦਿਆਂ ਨੂੰ ਚੰਗੇ ਕੀਤਾ। ਕਿਸੇ ਨੂੰ ਸਿਰਫ ਇਹੀ ਕਿਹਾ ਨਿਹਚਾ ਕਰ, ਉਹ ਕਹਿੰਦਾ ਜੀ ਮੈਂ ਕਰਦਾ, ਮੈਂ ਕਿਹਾ ਜਾ ਫਿਰ ਠੀਕ ਹੋ ਗਿਆ।
ਕਈ ਬੰਦਿਆਂ ਦੇ ਲਾਗੇ ਜਾ ਕੇ ਪ੍ਰਭੂ ਨੇ ਉਹਨਾਂ ਨੂੰ ਛੂਹਿਆ, ਫਿਰ ਉਹ ਠੀਕ ਹੋ ਗਏ। ਤੁਸੀਂ ਕਿੱਦਾਂ ਠੀਕ ਹੋਣਾ ਦੇਖ ਲਓ, ਮਰਜ਼ੀ ਤੁਹਾਡੀ ਹੈ, ਆਪਸ਼ਨਾਂ ਸਾਰੀਆਂ ਮੈਂ ਦਿੱਤੀਆਂ ਤੁਹਾਨੂੰ। ਇਸ ਲਈ ਆਪਾਂ ਕਈ ਵਾਰੀ ਜਿਹੜੇ ਮੈਂ ਦੁਸ਼ਟ ਸ਼ਬਦ ਵਰਤਣਾ ਨਹੀਂ ਚਾਹੁੰਦਾ ਕਿਉਂਕਿ ਮੈਨੂੰ ਲੱਗਦਾ ਬਾਹਲਾ ਠੀਕ ਨਹੀਂ, ਪਰ ਵਚਨ 'ਚ ਲਿਖਿਆ, ਮੈਂ ਵੀ ਕੀ ਕਰਾਂ ਦੱਸੋ। ਫਿਰ ਕਹਿੰਦੇ ਪਾਦਰੀ ਇੱਦਾਂ ਕਹਿੰਦੇ, ਪਾਦਰੀ ਤੁਹਾਨੂੰ ਹੋਰ ਕੀ ਕਹਿਣ ਬਈ, ਜੋ ਲਿਖਿਆ ਉਹਦਾ ਤਾਂ ਪ੍ਰਚਾਰ ਕਰ ਹੀ ਸਕਦੇ ਨਾ ਆਪਾਂ, ਇਹਦਾ ਪ੍ਰਚਾਰ ਕਰਨ ਦੀ ਤਾਂ ਆਜ਼ਾਦੀ ਹੈਗੀ ਸਾਡੇ ਕੋਲ। ਫਿਰ ਇਸ ਕਰਕੇ ਇਹ ਜਿਹੜੇ ਲੋਕ ਕਾਮਾਂ ਰੌਲੀ ਪਾਉਂਦੇ ਨਾ, ਫੇਸਬੁੱਕ ਦੇ ਵਿਦਵਾਨ ਬਣਦੇ ਆ, ਇਹਨਾਂ ਨੂੰ ਜਵਾਬ ਦਿਆ ਕਰੋ। ਇਹਨਾਂ ਦੇ ਮੂਹਰੇ ਜਵਾਬ ਫਿਰ ਤੁਸੀਂ ਤਾਂ ਹੀ ਦਓਗੇ ਜੇ ਤੁਹਾਨੂੰ ਕੁਛ ਆਉਂਦਾ ਹੋਊਗਾ। ਆਪ ਤਾਂ ਤੁਸੀਂ ਵਚਨ ਨਹੀਂ ਸੁਣਦੇ ਤੇ ਫਿਰ ਤੁਸੀਂ ਉਹਨਾਂ ਨੂੰ ਕਿੱਦਾਂ ਜਵਾਬ ਦੇਣੇ ਬਈ। ਇਸ ਕਰਕੇ ਆਪਣੀ ਜ਼ਿੰਮੇਵਾਰੀ ਸਮਝੋ। ਗੈਰ ਜ਼ਿੰਮੇਵਾਰ ਲੋਕਾਂ ਨੂੰ ਪਰਮੇਸ਼ਰ ਪਸੰਦ ਨਹੀਂ ਕਰਦੇ। ਤੁਸੀਂ ਜ਼ਿੰਮੇਵਾਰ ਬਣੋ ਕਿਉਂਕਿ ਪਰਮੇਸ਼ਰ ਨੇ ਜ਼ਿੰਮੇਵਾਰ ਬਣਨ ਦੇ ਲਈ ਤੁਹਾਨੂੰ ਚੁਣਿਆ। ਆਪਾਂ ਇੱਥੇ ਸੀਗੇ, ਕਹਿੰਦੇ ਧੀਰਜ ਨਾਲ ਉਡੀਕ ਕਰਿਓ ਪ੍ਰਭੂ ਦੀ। ਠੀਕ ਹੈ, ਕਈ ਵਾਰੀ ਅਸੀਂ ਹੋਸ਼ ਹਵਾਸ਼ ਤੋਂ ਬਾਹਰ ਆ ਜਾਂਦੇ ਹਾਂ, ਅਸੀਂ ਆਪਣੇ ਹੋਸ਼ ਖੋ ਦਿੰਦੇ ਹਾਂ। ਅਸੀਂ ਕਹਿੰਦੇ ਹੋਇਆ ਕਿਉਂ ਨਹੀਂ, 3 ਹਫ਼ਤੇ ਹੋ ਗਏ, ਹੋਇਆ ਕਿਉਂ ਨਹੀਂ, 4 ਹਫ਼ਤੇ ਹੋ ਗਏ। ਪਰ ਦੇਖੋ ਪ੍ਰਭੂ ਦਾ ਵਚਨ ਕੀ ਕਹਿੰਦਾ, ਜਿਹੜਾ ਕੋਈ ਵੀ ਮਨੁੱਖ ਜਿਹੜਾ ਬੁਰੀਆਂ ਬਿਉਂਤਾਂ ਬਣਾਉਂਦਾ ਆ ਉਹ ਸਫਲ ਹੁੰਦਾ ਆ। ਕਾਹਤੇ ਸਫਲ ਹੁੰਦਾ? ਸੁਣ ਲਓ, ਉਹਦੇ ਕਾਰਨ ਤੁਸੀਂ ਨਾ ਕਹਿੰਦਾ ਕੁੜ-ਕੁੜ ਕਰੋ, ਤੁਸੀਂ ਨਾ ਕੁੜ-ਕੁੜ ਕਰੋ ਵੀ ਉਹ ਬਿਉਂਤਾਂ ਬਣਾਉਂਦੇ ਆ ਤੇ ਕਾਮਯਾਬ ਹੋਈ ਜਾਂਦੇ। ਕਹਿੰਦਾ ਤੁਸੀਂ ਸ਼ਾਂਤ ਰਹੋ। ਕਾਰਨ ਦੱਸਣ ਲੱਗਾ ਤੁਹਾਡੀ ਸ਼ਾਂਤ ਰਹਿਣ ਦਾ ਕਾਰਨ ਕੀ ਆ ਔਰ ਤੁਸੀਂ ਕਾਹਤੇ ਸ਼ਾਂਤ ਰਹਿਣਾ, ਕਾਹਤੇ ਕਹਿੰਦਾ ਤੁਸੀਂ ਨਹੀਂ ਕੁਛ ਕਰਨਾ, ਉਹਨੂੰ ਜੋ ਕਰਦੇ ਕਰੀ ਜਾਣ। ਕਹਿੰਦਾ ਨਾ ਕ੍ਰੋਧਿਤ ਹੋਵੋ। ਪਹਿਲਾਂ ਕੀ ਕਹਿੰਦਾ? ਪਹਿਲਾਂ ਕਹਿੰਦਾ ਤੁਸੀਂ ਕੀ ਨਾ ਕਰਿਓ, ਕੁੜ-ਕੁੜ ਨਾ ਕਰੋ। ਫਿਰ ਕੀ ਕਹਿੰਦਾ? ਕਹਿੰਦਾ ਤੁਸੀਂ ਕ੍ਰੋਧਿਤ ਨਾ ਹੋਵੋ। ਕਾਹਤੇ? ਜਦੋਂ ਕੋਈ ਬੁਰੀਆਂ ਬਿਉਂਤਾਂ ਬਣਾਉਂਦਾ ਤੇ ਸਫਲ ਹੁੰਦਾ, ਤੁਸੀਂ ਇਹਦੇ ਵਿੱਚ ਇੰਟਰਫੇਰੈਂਸ ਨਹੀਂ ਕਰਨਾ। ਫਿਰ ਕੀ ਕਹਿੰਦਾ ਨਾ ਕਰਿਓ? ਕਹਿੰਦਾ ਤੁਸੀਂ ਗੁੱਸੇ ਨਾ ਹੋ ਜਾਓ। ਠੀਕ ਆ। ਫਿਰ ਕਹਿੰਦਾ ਤੁਸੀਂ ਨਾ ਕੁੜੋ, ਮਤਲਬ ਕਿ ਤੁਸੀਂ ਆਪਣੇ ਅੰਦਰ ਉਹਦੇ ਲਈ ਕੋਈ ਇਹੋ ਜਿਹੀਆਂ ਚੀਜ਼ਾਂ ਨਾ ਬਣਾਓ। ਕਾਹਤੇ? ਕਹਿੰਦਾ ਕਿਉਂਕਿ ਇਹ ਸਭ ਬੁਰਿਆਈ ਵੱਲ ਲੈ ਜਾਂਦੇ ਹਨ। ਇਹ ਜਦੋਂ ਆਪਾਂ ਸਾਰੀਆਂ ਚੀਜ਼ਾਂ ਕਰਨ ਲੱਗੇ, ਸਾਨੂੰ ਵੀ ਉਹਨਾਂ ਨੇ ਲਾਗੇ ਉਸੇ ਹੀ ਟਰੈਕ ਤੇ ਉਹਨੇ ਚੜਾ ਦੇਣਾ। ਇਸ ਕਰਕੇ ਉਹ ਕਹਿੰਦਾ ਤੁਸੀਂ ਉਸ ਟਰੈਕ ਤੇ ਨਹੀਂ ਜਾਣਾ, ਕਰਕੇ ਤੁਸੀਂ ਇਹ ਕਰਿਓ ਨਾ। ਹੁਣ ਪਰਮੇਸ਼ਵਰ ਕਿਉਂ ਅਲਾਉ ਕਰਦਾ ਬੁਰੇ ਲੋਕਾਂ ਨੂੰ ਬੁਰੇ ਬਿਉਂਤਾਂ ਬਣਾਉਣ ਦਿੰਦਾ ਤੇ ਉਹਨਾਂ ਵਿੱਚ ਸਫਲ ਹੋਣ ਦਿੰਦਾ? ਪਿਛਲੇ ਦਿਨਾਂ ਵਿੱਚ ਆਪਾਂ ਇੱਕ ਬੋਰਡ ਲਾਇਆ ਸੀ ਔਰ ਕੁਛ ਲੋਕਾਂ ਨੇ ਉਹ ਪਾੜ ਦਿੱਤਾ। ਤੇ ਜੇ ਮਤਲਬ ਕਿ ਪਰਮੇਸ਼ਵਰ ਉਹਨਾਂ ਬੁਰੇ ਲੋਕਾਂ ਨੂੰ ਜਦੋਂ ਉਹਨਾਂ ਨੇ ਬੁਰੀ ਬਿਉਂਤ ਬਣਾਈ, ਉਹ ਬੁਰਾ ਕੰਮ ਕਰਨ ਦਿੱਤਾ। ਕਾਹਤੇ ਕਰਨ ਦਿੱਤਾ? ਸੁਣ ਲਓ ਫਿਰ ਤੁਸੀਂ, ਕਰਕੇ ਮੈਂ ਹਰ ਗੱਲ ਨੂੰ ਐਗਜ਼ਾਮਪਲ ਨਾਲ ਖੜੀ ਕਰਕੇ ਦੱਸਣਾ ਚਾਹੁੰਦਾ। ਸੁਣ ਲਓ ਕੀ ਕਹਿੰਦਾ। ਕਹਿੰਦਾ ਦੁਸ਼ਟ ਨਾਸ਼ ਕੀਤੇ ਜਾਣਗੇ। ਹੁਣ ਤੁਹਾਨੂੰ ਲੱਗਦਾ ਮੈਂ ਬਹੁਤ ਖੁਸ਼ ਹਾਂ ਇੱਦਾਂ ਹੋਣਾ।
ਮੈਨੂੰ ਕੋਈ ਫਰਕ ਨਹੀਂ ਪੈਂਦਾ, ਪਰ ਮੇਰੇ ਕੋਲ ਇਹ ਸਟਾਈਲ ਹੈ, ਮੇਰੇ ਕੋਲ ਇਹ ਗੱਲ ਕਰਨ ਦਾ ਅਧਿਕਾਰ ਹੈ। ਨਹੀਂ ਨਾਸ਼ ਹੋਣਾ ਤਾਂ ਮੇਰੇ ਹੱਸਣ ਤੇ ਦੁਖੀ ਕਾਹਤੇ ਹੁੰਦੇ ਆ? ਬੁਰਾਈਆਂ ਛੱਡ ਦਿਓ। ਗੱਲ ਸਮਝੋ ਨਾ, ਜੇ ਤੁਸੀਂ ਨਹੀਂ ਨਾਸ਼ ਹੋਣਾ, ਬਚਣਾ, ਤੇ ਬੁਰਾਈਆਂ ਛੱਡ ਦਿਓ, ਬੁਰੀਆਂ ਬਿਉਂਤਾਂ ਬਣਾਉਣੀਆਂ ਛੱਡ ਦਿਓ। ਇਸ ਕਰਕੇ ਪਰਮੇਸ਼ਰ ਦਾ ਵਚਨ ਕੀ ਕਹਿੰਦਾ? ਕਹਿੰਦਾ ਦੁਸ਼ਟ ਨਾਸ਼ ਕੀਤੇ ਜਾਣਗੇ। ਕੀਤੇ ਜਾਣਗੇ ਦਾ ਮਤਲਬ ਕੀਤੇ ਜਾਣਗੇ। ਜੇ ਉਹ ਬੁਰਾਈ ਨਹੀਂ ਕਰਨਗੇ, ਓਏ ਤੁਸੀਂ ਤੜਫੂ ਤੜਫੂ ਨਾ ਕਰਿਆ ਕਰੋ ਉਹਨਾਂ ਵੱਲ ਦੇਖ ਕੇ। ਉਹਨਾਂ ਦਾ ਦਰਵਾਜ਼ਾ ਖੁੱਲ ਰਿਹਾ, ਕਾਹਦਾ? ਨਾਸ਼ ਹੋਣ ਦਾ। ਪਰਮੇਸ਼ਵਰ ਨੇ ਮੋਹਰ ਲਾਤੀ, ਚੱਕ ਕਾਹਦੀ? ਜਾ ਬੁਰੇ ਕੰਮ ਕਰ, ਬਿਉਂਤਾ ਬਣਾ, ਬੁਰੀਆਂ ਚੀਜ਼ਾਂ ਕਰ, ਕਿਉਂਕਿ ਮੈਂ ਤੈਨੂੰ ਟੰਗਣਾ। ਜਿਨ੍ਹਾਂ ਨੂੰ ਟੰਗਣਾ ਉਹਨਾਂ ਨੂੰ ਮੁੜਨ ਦਾ ਮੌਕਾ ਨਹੀਂ ਉਹ ਦਿੰਦਾ। ਇਸ ਕਰਕੇ ਜੇ ਤੁਸੀਂ ਪਰਮੇਸ਼ਵਰ ਦੀ ਆਵਾਜ਼ ਨੂੰ ਸੁਣਦੇ ਆ ਤੇ ਫਿਰ ਦੂਜੇ ਲੋਕਾਂ ਨਾਲ ਆਪਣੇ ਆਪ ਨੂੰ ਕੰਪੇਅਰ ਨਾ ਕਰੋ, ਆਪਣੇ ਆਪ ਨੂੰ ਉਹਨਾਂ ਦੇ ਨਾਲ ਨਾ ਜੋੜੋ। ਉਹਨਾਂ ਨਾਲ ਉਹਨਾਂ ਦਾ ਮੇਲ ਜੋਲ ਹੀ ਹੈ ਨਹੀਂ। ਇਹ ਤਾਂ ਗਧਿਆਂ ਘੋੜਿਆਂ ਵਾਲੀ ਗੱਲ ਵੀ ਹੈ ਨਹੀਂ, ਇਹ ਤਾਂ ਜ਼ਮੀਨ ਅਸਮਾਨ ਵਾਲੀ ਗੱਲ ਹੈ, ਪੂਰਬ ਤੇ ਪੱਛਮ ਵਾਲੀ ਗੱਲ ਹੈ। ਜੇ ਤੁਸੀਂ ਪੂਰਬ ਆ ਤੇ ਉਹ ਪੱਛਮ ਆ, ਠੀਕ ਹੈ ਨਾ? ਚੜ੍ਹਨ ਵਾਲੇ ਪਾਸੇ ਤੁਸੀਂ ਆ, ਉਤਰਨ ਵਾਲੇ ਪਾਸੇ ਆਓ। ਇੰਨੀ ਇੰਨੀ ਦੂਰੀ ਹੈ, ਐਡਾ ਐਡਾ ਫੈਸਲਾ, ਐਡਾ ਐਡਾ ਫਾਸਲਾ, ਐਡਾ ਫਰਕ ਆ, ਹੋ ਹੀ ਨਹੀਂ ਸਕਦਾ। ਇਸ ਕਰਕੇ ਕਈ ਵਾਰੀ ਸਾਨੂੰ ਲੱਗਦਾ ਅਸੀਂ ਵੀ ਇਦਾਂ ਕਰੀਏ, ਤਾਂ ਦੇਖ ਲਓ ਫਿਰ ਕੀ ਕਹਿੰਦਾ ਉਹ। ਡੋਰ ਖੋਲਿਆ ਉਹਨੇ ਸਿੱਧਾ ਹੀ, ਅੱਗ ਤੇ ਗੰਧਕ ਦੀ ਝੀਲ। ਮੈਨੂੰ ਇੱਕ ਯਾਦ ਆ ਗਿਆ, ਗੱਲਾਂ ਦੇ ਬਹੁਤ ਕਈ ਵਾਰੀ ਯਾਦ ਆਉਂਦੀਆਂ, ਪਰ ਆਪਾਂ ਫੇਰ ਵਚਨ ਹੀ ਸੁਣਾਉਂਦੇ ਹੁੰਦੇ ਜ਼ਿਆਦਾ। ਇੱਕ ਪਹਿਲਵਾਨ ਆਦਮੀ ਜਿਹਨੂੰ ਪਰਮੇਸ਼ਵਰ ਦੇ ਪ੍ਰੇਮ ਦੇ ਵਚਨ ਦੀ ਕਾਲਿੰਗ ਸੀ। ਪ੍ਰੇਮ ਦੇ ਵਚਨ ਦੀ ਕਾਲਿੰਗ ਦਾ ਮਤਲਬ ਕਿ ਉਹਨੂੰ ਇੱਕ ਪਾਦਰੀ ਬਣਨ ਦੇ ਲਈ ਕਾਲ ਸੀਗੀ। ਤੇ ਜਦੋਂ ਵੱਡੇ ਸੰਤਾਂ ਨੂੰ, ਬਿਸ਼ਪ ਸਾਹਿਬਾਨ ਜਿਹੜੇ ਆਪਣੇ ਹਰਭਜਨ ਸਿੰਘ ਜੀ ਸੀ, ਉਹਨਾਂ ਨੂੰ ਮਿਲ ਕੇ ਇੱਥੋਂ ਵਾਪਸ ਜਾ ਰਿਹਾ ਨਾ, ਤੇ ਪਾਸਟਰ ਜੀ ਨੇ ਉਹਨੂੰ ਕਿਹਾ ਵੀ ਤੂੰ ਸੇਵਕਾਈ ਦੇ ਲਈ ਆਪਣੇ ਆਪ ਨੂੰ ਤਿਆਰ ਕਰ। ਤੇ ਉਹਦੇ ਮਨ ਵਿੱਚ ਇਹ ਗੱਲ ਸੀਗੀ ਕਿ ਯਾਰ ਇਹ ਪਾਸਟਰਾਂ ਦਾ ਕੰਮ ਕਰਨਾ ਬੜਾ ਔਖਾ, ਬਹੁਤ ਮਤਲਬ ਕਿ ਸੋ ਮੈਨੀ ਥਿੰਗਸ ਸੀ ਉਹਦੇ ਦਿਮਾਗ ਵਿੱਚ ਵਿਚਾਰ, ਕਿਉਂਕਿ ਮੈਂ ਉਹਦੇ ਦਿਮਾਗਾਂ ਦੇ ਵਿਚਾਰ ਨਹੀਂ ਦੱਸਣਾ ਚਾਹੁੰਦਾ, ਨਹੀਂ ਤਾਂ ਤੁਸੀਂ ਮੈਨੂੰ ਪੁੱਛੋਗੇ ਭਾਈ ਤੈਨੂੰ ਕਿੱਦਾਂ ਪਤਾ, ਉਹਨੇ ਮੈਨੂੰ ਦੱਸਿਆ, ਮੈਨੂੰ ਤਾਂ ਪਤਾ।
ਫਿਰ ਵੀ ਮੈਂ ਉਹ ਗੱਲ ਨਹੀਂ ਕਰਨੀ ਆ, ਮੈਂ ਉਹੀ ਕਰਦਾ। ਤੇ ਇੱਕ ਪਾਦਰੀ ਸਾਹਿਬ ਨੇ ਇੱਕ ਕਿਤਾਬ ਲਿਖੀ ਸੀ, ਸਵਰਗ ਦੀ ਤਿਆਰੀ। ਉਹਦਾ ਇੱਕ ਸਾਡੀ ਬਹੁਤ ਪਿਆਰੀ ਭੈਣ ਆ, ਮੈਂ ਉਹਨਾਂ ਦਾ ਨਾਮ ਭੁੱਲ ਗਿਆ, ਉਹਨਾਂ ਨੇ ਪੰਜਾਬੀ ਦੇ ਵਿੱਚ ਉਹ ਟੇਪ ਬਣਾਤੀ। ਉਹਨਾਂ ਦੀ ਆਵਾਜ਼ ਇੰਨੀ ਵਧੀਆ ਮਿੱਠੀ ਸੀ, ਜੇ ਉਹ ਭੈਣ ਮੇਰੀ ਆਵਾਜ਼ ਨੂੰ ਸੁਣਨ ਜਾਂ ਮੇਰਾ ਮੈਸੇਜ ਜਾਵੇ, ਮੈਂ ਜ਼ਰੂਰ ਬੇਨਤੀ ਕਰਦਾ ਸਾਨੂੰ ਸੰਪਰਕ ਕਰਿਓ, ਅਸੀਂ ਬਹੁਤ ਧੰਨਵਾਦ ਤੁਹਾਡਾ ਕਰਨਾ ਚਾਹੁੰਦੇ ਹਾਂ। ਉਹ ਭੈਣ ਨੇ ਪੰਜਾਬੀ ਦੇ ਵਿੱਚ ਉਹਦੀਆਂ ਸੀਡੀਜ਼ ਬਣ ਗਈਆਂ, ਉਦੋਂ ਸੀਡੀ ਦਾ ਜ਼ਮਾਨਾ ਸੀ, ਦੇਖ ਲਓ ਮੈਂ ਕਿੰਨੀ ਪੁਰਾਣੀ ਗੱਲ ਕਰ ਰਿਹਾ। ਤੇ ਉਹ ਸੀਡੀ ਜਦੋਂ ਵਾਪਸ ਜਾ ਰਿਹਾ ਸੀ, ਉਹ ਸੀਡੀ ਉਹਦੀ ਕਾਰ 'ਚ ਲੱਗੀ ਸੀ। ਪਾਦਰੀ ਸਾਹਿਬਾਨਾਂ ਨੇ ਉਹਨਾਂ ਨੂੰ ਦਿੱਤੀ ਵੀ ਆਹ ਲਓ, ਰਾਹ 'ਚ ਸੁਣ ਲਿਓ ਜਾਂਦੇ ਹੋਏ। ਉਹਨਾਂ ਨੇ ਟੇਪ ਚਲਾਈ ਆ ਤੇ ਉਹ ਪਾਦਰੀ ਸਾਹਿਬਾਨ ਗੱਡੀ ਦੇ ਪਿੱਛੇ ਲੰਮੇ ਪਏ ਆ ਤੇ ਡਰਾਈਵਰ ਗੱਡੀ ਚਲਾਉਂਦਾ, ਬਾਕੀ ਚੇਲੇ ਬਾਲ ਕੇ ਵਿੱਚ ਬੈਠੇ ਸੀ। ਤੇ ਜਦੋਂ ਹੁਣ ਗੱਡੀ ਜਾ ਰਹੀ ਹੈ ਤੇ ਉੱਥੇ ਇੱਕ ਗੱਲ ਸੰਤ ਹਰਭਜਨ ਸਿੰਘ ਜੀ ਨੇ ਲਿਖੀ ਸੀ, ਜਿਹੜੀ ਬਾਈਬਲ ਦੇ ਵਿੱਚ ਦਰਜ ਆ ਕਿ ਡਰਾਕਲਾਂ, ਬੇਪਰਤੀਤਿਆਂ ਤੇ ਹੋਰ ਬਹੁਤ ਚੀਜ਼ਾਂ ਉੱਥੇ ਲਿਖ ਕੇ ਲਿਖਿਆ, ਇਹਨਾਂ ਦਾ ਸਾਰਿਆਂ ਦਾ ਜਿਹੜਾ ਹਿੱਸਾ ਆ ਨਾ, ਉਹ ਨਰਕ ਦੀ ਭਿਆਨਕ ਅੱਗ ਦੇ ਵਿੱਚ ਹੋਊਗਾ, ਉਹਦੇ ਹਿੱਸੇਦਾਰ ਆ। ਜਦੋਂ ਉੱਥੇ ਟੇਪ ਚੱਲ ਰਹੀ ਆ, ਉਹ ਸੋ ਰਿਹਾ ਤੇ ਉੱਥੇ ਆਇਆ ਜਿੰਨੇ ਬੇਪਰਤੀਤੇ ਹੈ, ਜਿੰਨੇ ਡਰਾਕਲ, ਤੇ ਉਹ ਡਰਦਾ ਸੀ। ਜਦੋਂ ਆਇਆ ਡਰਾਕਲਾਂ ਦਾ ਨਾ, ਬੁੜਕ ਕੇ ਉੱਠਿਆ ਗੱਡੀ 'ਚ, ਉਹਦੇ ਮੂੰਹ ਦੀ ਗੱਲ ਹੈ, ਕਹਿੰਦਾ ਯਾਰ ਗੱਡੀ ਰੋਕੋ, ਕਹਿੰਦਾ ਮੁੜੋ ਫਿਰ ਖੋਜੇ ਵੱਲ ਚਲੀਏ। ਮੈਂ ਇੱਥੇ ਗੱਲ ਬੰਦ ਕਰਦਾ। ਮੇਰਾ ਮਤਲਬ ਇਹ ਆ ਮੇਰੇ ਪਿਆਰੇ ਦੋਸਤੋ, ਕੋਈ ਨਾ ਕੋਈ ਅਜਿਹਾ ਵਚਨ ਹੁੰਦਾ ਜਿਹੜਾ ਬੰਦੇ ਨੂੰ ਬਦਲ ਦਿੰਦਾ। ਇੱਕ ਸ਼ਬਦ ਨੇ ਦੇਖੋ ਉਹਨੂੰ ਬਦਲਤਾ, ਤਿਆਰ ਕਰਤਾ, ਚੱਲ ਸੇਵਕਾਂ ਲਈ ਖੜਾ ਹੋ ਜਾ। ਔਰ ਉਹ ਪਰਮੇਸ਼ਵਰ ਦੇ ਦਾਸ ਖੜੇ ਆ, ਗੁਰਦਾਸਪੁਰ 'ਚ ਸੇਵਕਾਈ ਕਰਦੇ ਆ। ਸੋ ਜੇ ਉਹਨਾਂ ਦੇ ਮੂੰਹੋਂ ਤੁਸੀਂ ਸੁਣੋਗੇ ਹੋਰ ਵੀ ਆਨੰਦ ਆਏਗਾ। ਸੋ ਇੱਕ ਅੱਖਰ ਉੱਥੇ ਵੱਜਾ ਵੀ ਡਰਾਕਲਾਂ, ਬੇਪਰਤੀਤਿਆਂ, ਤੇ ਮਤਲਬ ਕਿ ਬੰਦਾ ਉੱਠ ਕੇ ਬਹਿ ਗਿਆ, ਪ੍ਰਭੂ ਦੇ ਕੰਮ ਕਰਨ ਲੱਗ ਪਿਆ। ਅੱਜ ਵੀ ਸਾਨੂੰ ਕਈ ਵਾਰੀ ਅਸੀਂ ਦੂਜੇ ਲੋਕਾਂ ਦਾ ਜੀਵਨ ਦੇਖਦੇ ਹਾਂ, ਯਾਰ ਉਹ ਚੋਰੀਆਂ ਕਰਕੇ ਆਹ ਕੋਠੀ ਪਾ ਲਈ, ਠੱਗੀਆਂ ਮਾਰ ਕੇ ਆਹ ਗੱਡੀ ਲੈ ਲਈ, ਆਪਾਂ ਵੀ ਚੱਲੀਏ, ਛੱਡੋ ਕੀ ਇੱਥੇ ਪ੍ਰਾਰਥਨਾ ਕਰਾਉਂਦੇ ਰਹਿੰਦੇ ਆ, ਇੱਥੇ ਕਹਿੰਦੇ ਤਾੜੀਆਂ ਵਜਾਓ, ਹੱਥ ਖੜੇ ਕਰ ਲਓ, ਵਰਤ ਰੱਖ ਲਓ, ਆਹ ਕਰ ਲਓ। ਆਪਾਂ ਲੱਗਦਾ ਇਹ ਐਵੇਂ ਹੀ ਚੀਜ਼ਾਂ, ਐਵੇਂ ਹੀ ਨਹੀਂ ਆ, ਇਹ ਬਹੁਤ ਇੰਪੋਰਟੈਂਟ ਆ। ਧੰਨ ਆ ਤੁਸੀਂ ਜਿਹੜਾ ਤੁਹਾਨੂੰ ਇਹ ਮੌਕਾ ਮਿਲਿਆ ਇਸ ਧਰਤੀ ਦੇ ਉੱਤੇ, ਔਰ ਤੁਸੀਂ ਇਹੋ ਜਿਹੀ ਸੰਗਤ ਦੇ ਵਿੱਚ ਜੋੜ ਦਿੱਤੇ ਗਏ ਹੋ, ਕਿਉਂਕਿ ਬਾਈਬਲ 'ਚ ਲਿਖਿਆ ਸੰਗਤ ਜਿਹੜੀ ਹੈ ਉਹਦੇ ਨਾਲ ਸੰਗਤੀ ਕਰੋ, ਪ੍ਰਭੂ ਦੀ ਸੰਗਤ ਵਿੱਚ ਬਣੇ ਰਹੋ। ਕਹਿੰਦਾ ਦੁਸ਼ਟ ਨਾਸ਼ ਕੀਤੇ ਜਾਣਗੇ ਪਰ ਪ੍ਰਭੂ ਦੇ ਪ੍ਰੇਮੀ ਧਰਤੀ ਦੇ ਵਾਰਸ ਹੋਣਗੇ। ਬੋਲੋ ਆਮੀਨ। ਸਵਰਗ ਦੇ ਵਾਰਸ ਨਹੀਂ ਲਿਖਿਆ ਹਜੇ, ਉਹ ਕਹਿੰਦਾ ਸਵਰਗ ਦੇ ਵਾਰਸ ਹੋਣਗੇ ਪਰ ਉਹ ਤੋਂ ਪਹਿਲਾਂ ਧਰਤੀ ਦੇ ਵਾਰਸ ਹੋਣਗੇ। ਕਹਿੰਦਾ ਤੁਸੀਂ ਅੱਛੇ ਫਲ ਖਾਓਗੇ, ਅੱਛੇ ਪਦਾਰਥ ਖਾਓਗੇ, ਤੁਹਾਨੂੰ ਸਭ ਕੁਝ ਦਿੱਤਾ ਜਾਊਗਾ। ਕਹਿੰਦਾ ਤੁਸੀਂ ਧਰਤੀ ਦੇ ਤੁਸੀਂ ਵਾਰਸ ਹੋਣਾ ਆ।
ਕਹਿੰਦਾ ਦੁਸ਼ਟ ਲੋਕ ਥੋੜੇ ਸਮੇਂ ਵਿੱਚ ਖਤਮ ਹੋ ਜਾਣਗੇ, ਤੁਸੀਂ ਉਸ ਦੇ ਰਹਿਣ ਦੀ ਥਾਂ ਨੂੰ ਧਿਆਨ ਨਾਲ ਦੇਖੋਗੇ। ਦੁਸ਼ਟ ਥੋੜੇ ਸਮੇਂ ਵਿੱਚ ਖਤਮ ਹੋ ਜਾਣਗੇ, ਪਰ ਅਸੀਂ, ਕਹਿੰਦਾ 1000 ਖਾਲਸ ਰਾਜ ਦੀ ਗੱਲ ਪਵਿੱਤਰ ਬਾਈਬਲ ਕਰਦਾ। ਹੁਣ ਕੱਟ ਵੱਢ ਕੇ ਨਾ ਲਾ ਦਿਓ। ਆ ਬਹੁਤ ਫੇਸਬੁੱਕ ਦੇ ਵਿਦਵਾਨ ਬੈਠੇ, ਅੱਗੇ ਵੀ ਮੇਰੀ ਵੀਡੀਓ ਕੱਟ ਵੱਢ ਕੇ ਫਿਰ ਆਪਣੇ ਬਿਆਨ ਜੀ, ਸਾਨੂੰ ਆਹ ਕਰਤਾ ਜੀ, ਸਾਨੂੰ ਆਹ ਕਹਿਤਾ ਜੀ। ਤੁਹਾਨੂੰ ਅਸੀਂ ਕਿਸੇ ਨੂੰ ਕੱਖ ਨਹੀਂ ਕਹਿੰਦੇ। ਆਹ ਦੇਖੋ ਮਹਾਰਾਜ, ਅਸੀਂ ਜੋ ਕਹਿੰਦੇ ਆਪਣੇ ਸੁਣਨ ਵਾਲਿਆਂ ਨੂੰ ਕਹਿੰਦੇ ਆ। ਜੇ ਤੁਹਾਨੂੰ ਸਾਡੀ ਭਾਸ਼ਾ ਨਹੀਂ ਚੰਗੀ ਲੱਗਦੀ, ਸਾਡਾ ਬਾਈਬਲ ਨਹੀਂ ਚੰਗਾ ਲੱਗਦਾ, ਸਾਡੇ ਯਿਸੂ ਮਸੀਹ ਨਹੀਂ ਚੰਗੇ ਲੱਗਦੇ, ਤੁਹਾਨੂੰ ਅਸੀਂ ਨਹੀਂ ਚੰਗੇ ਲੱਗਦੇ, ਉਹ ਫਿਰ ਇੱਥੇ ਤੁਸੀਂ ਕੀ ਕਹੀਏ ਤੁਹਾਨੂੰ। ਇਸ ਲਈ ਯਾਰ ਆਪਣੀ ਸੋਚ ਵਧੀਆ ਕਰੋ, ਹੈਨਾ? ਆਪਣੇ ਆਪ ਨੂੰ ਉਸ ਲੈਵਲ ਤੇ ਬਣਾਓ ਕਿ ਯਾਰ ਜਿਹੜੀ ਗੱਲ ਇੱਥੇ ਲਿਖੀ ਹੈ, ਇਹ ਬੰਦਾ ਗੱਲ ਕਰ ਰਿਹਾ, ਉਹਦਾ ਤਰਕ ਤੇ ਕੱਢੋ, ਤਰਕ ਦੇ ਨਾਲ ਆਪਾਂ ਗੱਲ ਕਰੀਏ, ਫਿਰ ਹੀ ਤਾਂ ਫਾਇਦਾ। ਨਹੀਂ ਤਾਂ ਯਾਰ ਇਹਦੇ ਲਈ ਕਿੱਦਾਂ ਲੜ ਸਕਦਾ ਕੋਈ? ਦੇਖੋ, ਇੱਕ ਪਵਿੱਤਰ ਧਰਮ ਸ਼ਾਸਤਰ ਹੈ ਜਾਂ ਇੱਕ ਪਵਿੱਤਰ ਧਰਮ ਗ੍ਰੰਥ ਹੈ, ਇਹ ਕਿੱਦਾਂ ਯਾਰ, ਕਿੱਦਾਂ ਕੋਈ ਇਹਦੇ ਲਈ ਬਹਿਸ ਕਰ ਸਕਦਾ? ਇੱਕ ਬੰਦਾ ਗਿਆਨ ਤੇ ਪ੍ਰਕਾਸ਼ ਦੇ ਆਤਮਾ ਦੇ ਰਾਹੀਂ ਗੱਲ ਕਰਦਾ, ਇੱਕ ਬੰਦਾ ਕਹਿੰਦਾ ਮੈਂ ਬਹੁਤ